ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਉਹ ਆ ਕੇ ਜਸ਼ਨ ਨਾ ਬਣਾਉਣ। ਡਾਕਟਰ ਸਾਹਿਬ ਦਾ ਬਹੁਤ ਧੰਨਵਾਦ। ਆਓ ਜਾਰੀ।
ਪਵਿੱਤਰ ਮਹੀਨੇ ਵਿੱਚ ਸਤਾਈਵੇਂ ਰੋਜ਼ੇ ਦੀ ਇਫ਼ਤਾਰ ਪਾਰਟੀ ਦੇ ਲਈ ਅੱਜ ਇਕੱਠੇ ਹੋਏ ਸਮੂਹ ਮੁਹੰਮਦਨ ਭਾਈਚਾਰੇ ਦੇ ਸਭ ਮੇਰੇ ਵੀਰੋ, ਮੇਰੇ ਬੱਚਿਓ, ਮੇਰੇ ਭਰਾਵੋ, ਬਜ਼ੁਰਗੋ, ਮੇਰੇ ਪਿਤਾ ਸਮਾਨ ਬਜ਼ੁਰਗ ਭਰਾਵੋ, ਅਸੀਂ ਨਿਹਾਲ ਸਿੰਘ ਵਾਲਾ ਦੇ ਵਿੱਚ ਅਲਾਇੰਸ ਇੰਟਰਨੈਸ਼ਨਲ ਕਲੱਬ ਦੀ ਤਰਫੋਂ ਪਿਛਲੇ ਪੰਦਰਾਂ ਸਾਲ ਤੋਂ ਹਰ ਸਾਲ ਇਫ਼ਤਾਰ ਪਾਰਟੀ ਸਤਾਈਵੇਂ ਰੋਜ਼ੇ ਦੇ ਉੱਤੇ ਕਰਦੇ ਹਾਂ ਤੇ ਅੱਜ ਵੀ ਉਸੇ ਦੀ ਜ਼ਿੰਮੇਵਾਰੀ ਦੇ ਲਈ ਅਸੀਂ ਨਿਭਾਉਣ ਦੇ ਲਈ ਤੁਹਾਡੇ ਸਾਹਮਣੇ ਆਏ ਹਾਂ। ਅੱਜ ਸਾਡੇ ਵਿਸ਼ੇਸ਼ ਮਹਿਮਾਨ ਸ੍ਰੀ ਡੀਐਸਪੀ ਸਾਹਿਬ, ਸਾਡੇ ਐਸਐਚਓ ਸਾਹਿਬ ਵੀ ਇਸ ਪਵਿੱਤਰ ਦਿਨ ਸਾਡੇ ਵਿੱਚ ਪਹੁੰਚੇ ਨੇ। ਅਸੀਂ ਆਪਣੇ ਕਲੱਬ ਦੀ ਤਰਫੋਂ ਉਹਨਾਂ ਸਾਰਿਆਂ ਨੂੰ, ਸਾਰੇ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਜੀ ਦੇ ਪਿਤਾ ਜੀ ਸਰਦਾਰ ਤੇਜਾ ਸਿੰਘ ਜੀ ਵੀ ਸਾਡੇ ਵਿਚਕਾਰ ਬੈਠੇ ਨੇ, ਉਹਨਾਂ ਦਾ ਵੀ ਇੱਥੇ ਇਸ ਇਫ਼ਤਾਰ ਪਾਰਟੀ ਦੇ ਵਿੱਚ ਸਾਡਾ ਮਾਣ ਵਧਾਉਣ ਲਈ ਬਹੁਤ ਬਹੁਤ ਧੰਨਵਾਦ। ਤੇ ਪੱਤਰਕਾਰ ਭਾਈਚਾਰਾ ਸਾਡਾ ਰੀੜ੍ਹ ਦੀ ਹੱਡੀ ਹੈ, ਜੋ ਸਾਡਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਮੀਡੀਆ, ਉਹ ਵੀ ਬਹੁਤ ਸਾਰੇ ਵੀਰ ਸਾਡੇ ਆਏ ਨੇ, ਅਸੀਂ ਉਹਨਾਂ ਨੂੰ ਵੀ ਖੁਸ਼ਾਮਦੀਦ ਕਰਦੇ ਹਾਂ। ਅਲਾਇੰਸ ਇੰਟਰਨੈਸ਼ਨਲ ਕਲੱਬ ਜਦੋਂ ਦਾ ਹੀ ਬਣਿਆ ਉਦੋਂ ਤੋਂ ਹੀ ਭਾਈਚਾਰਕ ਸਾਂਝਾਂ ਦੇ ਲਈ ਲਗਾਤਾਰ ਕਾਰਜ ਕਰਦਾ ਰਿਹਾ। ਜਦੋਂ ਕਰੋਨਾ ਦਾ ਦੌਰ ਸੀ, ਜਦੋਂ ਮਾੜੇ ਸਮੇਂ ਸੀ, ਅਸੀਂ ਉਦੋਂ ਵੀ ਹਿੱਕ ਡਾਹ ਕੇ, ਮੈਂ, ਡਾਕਟਰ ਫਕੀਰ ਮੁਹੰਮਦ ਜੀ, ਸਾਡੀ ਉਦੋਂ ਟੀਮ ਹੁੰਦੀ ਸੀ, ਉਦੋਂ ਸਾਡੇ ਡੀਐਸਪੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਢੇਸੀ ਹੁੰਦੇ ਸੀ, ਤੇ ਅਸੀਂ ਇਸ ਮਸਜਿਦ ਨੂੰ ਇੱਕ ਕਰੋਨਾ ਦੇ ਸੈਂਟਰ ਦੇ ਰੂਪ ਦੇ ਵਿੱਚ ਵੀ ਉਹਨਾਂ ਨੂੰ ਭੇਟਾ ਕੀਤਾ ਸੀਗਾ। ਇਹ ਸਾਡੀ ਜਿਹੜੀ ਮਸਜਿਦ ਆ, ਸਾਡੀਆਂ ਬਹੁਤ ਸਾਰੀਆਂ ਮਾਣ ਮੱਤੀਆਂ, ਸ਼ਾਨਾਂ ਮੱਤੀਆਂ ਯਾਦਾਂ ਦੇ ਨਾਲ ਜੁੜੀ ਹੋਈ ਹੈ ਵੀ ਕਿਸ ਪ੍ਰਕਾਰ ਅਸੀਂ ਸਰਦਾਰ ਮਨਜੀਤ ਸਿੰਘ ਜੀ ਢੇਸੀ ਜਿਹੜੇ ਡੀਐਸਪੀ ਸਾਹਿਬ ਸੀ, ਉਹਨਾਂ ਨੂੰ ਮਸਜਿਦ ਦੀਆਂ ਚਾਬੀਆਂ ਹੀ ਸੌਂਪ ਆਏ ਸੀ ਵੀ ਕਰੋਨਾ ਦੇ ਲਈ ਕੋਈ ਵੀ ਮਰੀਜ਼ ਆਉਣ ਤੇ ਤੁਸੀਂ ਇੱਥੇ ਦਾਖਲ ਕਰ ਸਕਦੇ ਹੋ ਤੇ ਡਾਕਟਰੀ ਸੇਵਾਵਾਂ ਦੀਪ ਹਸਪਤਾਲ ਤੋਂ ਜਾਂ ਰਿਜਮ ਹਸਪਤਾਲ ਤੋਂ ਅਸੀਂ ਦੇ ਦਿਆ ਕਰਾਂਗੇ। ਤਾਂ ਉਹਨਾਂ ਨੇ ਇਸ ਗੱਲ ਨੂੰ ਬਹੁਤ ਖੁਸ਼ਾਮਦੀਦ ਕਹੀ ਸੀ। ਇਸੇ ਪ੍ਰਕਾਰ ਹੀ ਹੋਰ ਪ੍ਰਕਾਰ ਦੀਆਂ ਜੋ ਵੀ ਸਮਾਜ ਸੇਵੀ ਕਾਰਜ ਹੁੰਦੇ ਨੇ, ਅਲਾਇੰਸ ਇੰਟਰਨੈਸ਼ਨਲ ਕਲੱਬ ਵੱਧ ਚੜ੍ਹ ਕੇ ਹਿੱਸਾ ਲੈਂਦਾ। ਅੱਜ ਜੋ ਇਫ਼ਤਾਰ ਪਾਰਟੀ ਦੇ ਉੱਤੇ ਸਨਮਾਨ ਸਮਾਰੋਹ ਹੋਣਾ, ਉਹਦੀ ਅਗਲੀ ਰੂਪਰੇਖਾ ਸਾਡੇ ਡਾਕਟਰ ਸ਼ਿਵਦੇਵ ਜੀ ਤੁਹਾਡੇ ਨਾਲ ਸਾਂਝੀ ਕਰਨਗੇ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ ਜੀ ਨੇ ਬਹੁਤ ਵਧੀਆ ਦੱਸਤਾ ਕਰੋਨਾ ਟਾਈਮ ਬਾਰੇ। ਮੈਂ ਨਾਲ ਇੱਕ ਗੱਲ ਹੋਰ ਜੋੜ ਦਿਆਂ ਵੀ ਜਿਹੜੇ ਤਿੰਨ ਚਾਰ ਕਮਰੇ ਹੈ, ਇਹਨਾਂ ਦੇ ਵਿੱਚ ਉਦੋਂ ਜੋ ਅੱਠ ਦਸ ਬੈੱਡ ਲਾਏ ਗਏ ਸੀ, ਉਹ ਵੀ ਡਾਕਟਰ ਸਾਹਿਬ ਨੇ ਆਪਣੇ ਹਸਪੀਟਲ ਦੇ ਵਿੱਚੋਂ ਹੀ ਇੱਥੇ ਭੇਜਤੇ ਸੀ ਅਤੇ ਆਪਣੇ ਉਸ ਵੇਲੇ ਦੇ ਡੀਐਸਪੀ ਮਨਜੀਤ ਸਿੰਘ ਢੇਸੀ ਉਹ ਪ੍ਰੋਗਰਾਮ ਦੇਖ ਕੇ ਬਹੁਤ ਖੁਸ਼ ਹੋਏ ਸੀ। ਤੇ ਮੈਂ ਜਿੱਥੇ ਡਾਕਟਰ ਹਰਗੋਬਿੰਦ ਪ੍ਰਤਾਪ ਸਿੰਘ ਨੂੰ ਵਧਾਈਆਂ ਦਿੰਦਾ ਹੈ ਸਾਂਝੇ ਕੰਮ ਦੀਆਂ, ਤੇ ਘੱਟ ਆਪਣੇ ਡਾਕਟਰ ਫਕੀਰ ਮੁਹੰਮਦ ਜੀ ਵੀ ਨਹੀਂ, ਇਹ ਵੀ ਇਹਨਾਂ ਕੰਮਾਂ ਦਾ ਕਰਕੇ ਬਹੁਤ ਸਾਂਝੇ ਕੰਮਾਂ 'ਚ ਰਹਿੰਦੇ ਆ। ਤੇ ਹੁਣ ਆਪਾਂ ਬੜਾ ਟਾਈਮ ਲਾਉਣਾ, ਆਪਾਂ ਸਨਮਾਨ ਸਮਾਰੋਹ ਜਿਹੜਾ ਪ੍ਰੋਗਰਾਮ ਉਹ ਚਾਲੂ ਕਰਨਾ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਬੇਨਤੀ ਕਰਦੇ ਹਾਂ ਡੀਐਸਪੀ ਸ੍ਰੀ ਅਨਵਰ ਅਲੀ ਜੀ ਨੂੰ ਕਿ ਉਹ ਆਉਣ ਤੇ ਸਨਮਾਨ ਲੈਣਾ ਉਹਨਾਂ ਦਾ।
ਇੱਧਰ ਦੇਖੋ, ਇੱਕ ਮਿੰਟ, ਇੱਧਰ ਦੇਖੋ ਜੀ।
ਇੱਕ ਮਿੰਟ, ਇੱਕ ਮਿੰਟ।
ਹੁਣ ਆਪਣੇ ਥਾਣੇ ਦੇ ਐਸਐਚਓ ਸਾਹਿਬ ਸ੍ਰੀ ਸਰਦਾਰ ਪੂਰਨ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਰਦਾਰ ਪੂਰਨ ਸਿੰਘ ਜੀ ਆਉਣ, ਉਹਨਾਂ ਨੂੰ ਸਨਮਾਨ ਕੀਤਾ ਜਾ ਸਕੇ।
ਇੱਧਰ ਦੇਖੋ ਜੀ। ਹਾਂਜੀ ਮਾਸਟਰ ਜੀ, ਇੱਧਰ ਦੇਖੋ।
ਹੁਣ ਸਾਡੇ ਸਬ ਇੰਸਪੈਕਟਰ ਰਣਜੀਤ ਸਿੰਘ ਜੀ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਵੀ ਆਉਣ।
ਇੱਧਰ।
ਰਮਜ਼ਾਨ ਮੂਹਰੇ ਨੂੰ ਕਰ ਲਾ ਮੜੀ, ਉਤਲਾ ਪਾਸਾ ਮੂੰਹ ਨੂੰ ਕਰ ਲਾ।
ਹੁਣ ਅਸੀਂ ਐਮਐਲਏ ਮਨਜੀਤ ਸਿੰਘ ਦੇ ਫਾਦਰ ਸਾਹਿਬ ਤੇਜਾ ਸਿੰਘ ਜੀ ਆਏ ਹੈ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਆਉਣ।
ਦੇਖੋ ਜੀ ਇੱਧਰ।
ਹੁਣ ਸਾਡੇ ਮਨਦੀਪ ਸਿੰਘ ਜੀ ਰੀਡਰ ਐਸਐਚਓ ਪੂਰਨ ਸਿੰਘ ਥਾਣਾ ਨਿਹਾਲ ਸਿੰਘ ਵਾਲਾ, ਉਹਨਾਂ ਨੂੰ ਬੇਨਤੀ ਕਰਦੇ ਹਾਂ। ਹੈਲੋ,
ਇੱਧਰ ਦੇਖੋ।
ਪੱਤਰਕਾਰਾਂ ਦਾ ਇਕੱਲਾ ਇਕੱਲਾ ਨਾਮ ਬੋਲਦੇ ਆ। ਪਹਿਲਾਂ ਰਾਜੂ ਪੱਤੋ ਪੱਤਰਕਾਰ, ਉਹ ਉਹਨਾਂ ਦਾ ਸਨਮਾਨ ਕੀਤਾ ਜਾਂਦਾ। ਸੰਮੀ ਗੁਪਤਾ ਜੀ, ਹੁਣ ਅਸੀਂ ਸੰਮੀ ਗੁਪਤਾ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਦਾ ਸਨਮਾਨ ਲੈਣ।
ਦੇਖੋ ਜੀ।
ਹੁਣ ਅਸੀਂ ਪੱਤਰਕਾਰ ਕੁਲਵਿੰਦਰ ਟਵਾਣਾ ਜੀ ਨੂੰ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਕੁਲਵਿੰਦਰ ਟਵਾਣਾ ਜੀ। ਹੁਣ ਸੁਖਦੇਵ ਸਿੰਘ ਖਾਲਸਾ ਜੀ ਪੱਤਰਕਾਰ, ਸਾਡੇ ਸੁਖਦੇਵ ਸਿੰਘ ਖਾਲਸਾ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ।
ਹੁਣ ਅਸੀਂ ਲਵਲੀ ਮਾਸੀ ਕੇ ਪੱਤਰਕਾਰ,
ਸਤਨਾਮ। ਨਹੀਂ, ਮੈਂ ਮੈਂ ਸਮਝ ਗਿਆ, ਨਹੀਂ ਨਾ ਹੀ ਪੁੱਛਿਆ ਮੈਂ ਤਾਂ।
ਇੱਕ ਸਤਨਾਮ ਸਿੰਘ ਜੀ ਪੱਤਰਕਾਰ, ਆਓ ਸਤਨਾਮ ਆਜੋ।
ਇਹ ਖਾਲਸਾ ਜੀ।
ਹੁਣ ਨਿਰਮਲ ਸਿੰਘ ਰਿੰਸੀ। ਹਾਂ ਹਾਂ ਹਾਂ, ਸਨਮਾਨ ਦਾ ਜਿਹੜਾ ਆਪਣਾ ਪ੍ਰੋਗਰਾਮ ਸੀ ਉਹ ਨਿਬੜ ਚੁੱਕਿਆ ਹੈ। ਹੁਣ ਅਖੀਰ ਦੇ ਵਿੱਚ ਆਪਾਂ ਮੈਂ ਡਾਕਟਰ ਫਕੀਰ ਮੁਹੰਮਦ ਨੂੰ ਕਹੂੰਗਾ ਵੀ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨ, ਉਦੋਂ ਬਾਅਦ ਆਪਾਂ ਸਮਾਪਤ ਕਰਾਂਗੇ। ਲਓ ਜੀ, ਮੈਂ ਮੈਂ ਬੰਦ।
ਅਸਲਾਮ ਅਲੈਕੁਮ। ਵਾਲੇਕੁਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸ਼ੁਭ ਦਿਨ ਤੇ ਛੱਬੀਵਾਂ ਰੋਜ਼ਾ ਤੇ ਸਤਾਈਵੀਂ ਰਾਤ ਆ, ਜਿਹਦੇ ਵਿੱਚ ਬਹੁਤ ਖੁਸ਼ੀਆਂ ਨਾਲ ਮਨਾਈ ਜਾਂਦੀ ਆ। ਔਰ ਆਹ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਡੇ ਭਾਈ ਸਾਹਿਬ ਅਨਵਰ ਅਲੀ ਜੀ, ਐਸ ਐਚ ਓ ਪੂਰਨ ਸਿੰਘ ਜੀ ਤੇ ਦੂਜੇ ਆਪਣੇ ਐਸ ਐਚ ਓ ਸਾਹਿਬ ਤੇ ਸੰਦੀਪ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤਾਂ ਕਿ ਸਾਡੇ ਇੱਥੇ ਮਸਜਿਦ ਦੇ ਵਿੱਚ ਇਹਨਾਂ ਨੇ ਪੈਰ ਪਾਏ। ਤੇ ਅਸੀਂ ਮਾਸਟਰ ਜਗਤਾਰ ਸਿੰਘ, ਹਰਗੁਪਤਾਰ ਸਿੰਘ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਤੇ ਬਹੁਤ ਰਿਣੀ ਹਾਂ। ਸਾਰੇ ਪੱਤਰਕਾਰਾਂ ਦਾ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਸਾਡੇ ਸ਼ਿਵਦੇਵ ਸਿੰਘ, ਉਹ ਤਾਂ ਬਹੁਤ ਪੁਰਾਣੇ ਆੜੀ ਨੇ, ਇਹਨਾਂ ਨੂੰ ਤਾਂ ਜਿੱਧਰ ਮਰਜ਼ੀ ਵਰਤ ਲਓ, ਮਲਟੀਪਰਪਜ਼ ਨੇ, ਜਿੱਧਰ ਮਰਜ਼ੀ ਲਾ ਲਓ ਉਹਨਾਂ ਨੂੰ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਐਮ ਐਲ ਏ ਦੇ ਫਾਦਰ ਸਾਹਿਬ, ਇਹ ਅੱਜ ਪਹਿਲੀ ਵਾਰ ਮਸਜਿਦ ਦੇ ਵਿੱਚ ਆਏ, ਬਹੁਤ ਧੰਨਵਾਦ। ਅੱਛਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਇੱਥੇ ਆਏ। ਤੇ ਅੱਛਾ ਸਾਹਿਬ, ਕੱਲ੍ਹ ਨੂੰ ਮੈਂ ਤੁਹਾਡੇ ਥਾਣੇ ਆਉਂਗਾ। ਤੇ ਹੋਰ ਸਾਡੇ ਸੁਖਦੇਵ ਸਿੰਘ ਪੱਤਰਕਾਰ ਬਹੁਤ ਵਧੀਆ ਬੰਦੇ ਨੇ ਤੇ ਚੰਗਾ, ਬਹੁਤ ਬਹੁਤ ਧੰਨਵਾਦ।